ਅੰਮ੍ਰਿਤਸਰ ਪੁਲਿਸ ਨਸ਼ੀਲੇ ਪਦਾਰਥਾਂ ਦੀ ਰੋਕਥਾਮ ਅਤੇ ਅਪਰਾਧ ਦੀ ਰੋਕਥਾਮ ਦੇ ਲਈ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਲਗਾਤਾਰ ਲੱਗੀ ਹੋਈ ਹੈ, ਜਿਸ ਕਾਰਨ ਅੰਮ੍ਰਿਤਸਰ ਪੁਲਿਸ ਨੂੰ ਦੋ ਵੱਡੀਆਂ ਸਫਲਤਾਵਾਂ ਪ੍ਰਾਪਤ ਹੋਈਆਂ ਨੇ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਤਾਂ ਦੱਸਦੇ ਕਿ ਨਸ਼ਾ ਤਸਕਰੀ ਗਿਰੋਹ ਦਾ ਪਰਦਾਫਾਸ਼ ਕਰਦਿਆਂ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਕਬਜ਼ੇ ਚੋਂ ਦੋ ਕਿਲੋ ਇੱਕ ਸੌ ਚੌਵੀ ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ। ਤਾਂ ਪੁਲਿਸ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੀ ਪਛਾਣ ਮਨਤੇਜ ਸਿੰਘ ਵਜੋਂ ਹੋਈ ਹੈ। ਪੁਲਿਸ ਕਮਿਸ਼ਨਰ ਨੇ ਅੱਗੇ ਦੱਸਿਆ ਕਿ ਮਨਤੇਜ ਸਿੰਘ ਵਿਰੁੱਧ ਦੋ ਹਜ਼ਾਰ ਤੇਈ 'ਚ ਧਾਰਾ ਤਿੰਨ ਸੌ ਦੋ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚ ਉਸਨੇ ਇੱਕ ਵਿਅਕਤੀ ਦਾ ਕਤਲ ਕੀਤਾ ਸੀ ਤੇ ਉਸ ਮਾਮਲੇ ਦੇ ਵਿੱਚ ਵੀ ਪੁਲਿਸ ਉਸ ਦੀ ਭਾਲ ਕਰ ਰਹੀ ਸੀ। ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ।
ਜਿਹੜੀ zero tolerance policy against drugs, ਉਹਦੇ 'ਚ ਅੱਛੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅ, ਅੰਮ੍ਰਿਤਸਰ ਨੂੰ। ਇੱਕ ਬੜਾ ਅ, ਜਿਹੜਾ ਮਰਡਰ ਅਕਿਊਜ਼ਡ ਹੈ, ਜਿਹੜਾ ਕਿ ਪ੍ਰੋਕਲੇਮਡ ਅਫੈਂਡਰ ਹੈ ਇੱਕ ਮਰਡਰ ਦੇ ਵਿੱਚ ਸਰਾਏ ਅਮਾਨਤ ਖਾਨ ਥਾਣੇ ਦੇ ਵਿੱਚ, ਉਹਨੂੰ ਅਰੈਸਟ ਕੀਤਾ ਗਿਆ ਹੈ ਔਰ ਦੋ ਕਿਲੋ ਔਰ ਇੱਕ ਸੌ ਚੌਵੀ ਗ੍ਰਾਮ ਹੀਰੋਇਨ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਜਿਹੜਾ ਦੋਸ਼ੀ ਹੈ, ਉਹਦਾ ਨਾਮ ਹੈਗਾ ਮਨਤੇਜ ਸਿੰਘ ਸਨ of Balwinder Singh, ਪਿੰਡ ਬੁਰਜ ਹੈ, ਸਰਾਏ ਅਮਾਨਤ ਖਾਨ, ਡਿਸਟ੍ਰਿਕਟ ਤਰਨਤਾਰਨ ਦਾ। ਸਤਾਈ ਸਾਲ ਦੀ ਇਹਦੀ ਉਮਰ ਹੈ, ਚੌਦਾਂ ਬਾਰ੍ਹਵੀਂ ਪਾਸ ਹੈ। ਔਰ ਜੇ ਆਪਾਂ ਝਾਤੀ ਮਾਰੀਏ ਕਿ ਇਹਨਾਂ ਨੇ ਜਿਹੜਾ ਮਰਡਰ ਦੇ ਵਿੱਚ ਪੀਓ ਹੈ, ਇਹ ਤਿੰਨ ਇੱਕ ਨੂੰ ਹੀ ਪੀਓ ਬਣਿਆ ਚੌਵੀ ਨੂੰ। ਉਹਦੇ 'ਚ ਇੱਕ ਪ੍ਰਿੰਸੀਪਲ ਸਿੰਘ ਨਾਮ ਦਾ ਬੰਦਾ ਸੀਗਾ, ਜਿੰਨਾ ਏਲੀਅਸ ਪ੍ਰਿੰਸ, ਉਹਦੀ ਡੈਥ ਹੋਈ ਸੀਗੀ। ਉਹਦੇ ਨਾਲ ਇਹ ਰਾਤ ਨੂੰ ਲੜੇ ਸੀ। ਇਹਨਾਂ ਨੇ ਜੋ ਐਲੀਗੇਸ਼ਨ ਹੈ ਵੀ ਇੱਕ ਦਿਨ ਰਾਤ ਨੂੰ ਲੜ ਕੇ ਉਹਦੇ ਨਹੁੰ ਵਗੈਰਾ ਜਿਹੜੇ ਪਲਾਸ ਨਾਲ ਖਿੱਚ ਦਿੱਤੇ ਸੀਗੇ। ਉਸ ਤੋਂ ਬਾਅਦ ਉਹਦੀ ਬਾਡੀ ਜਿਹੜੀ ਆ, ਉਹ ਗਾਰਡਰ ਨਾਲ ਟੰਗ ਕੇ ਪਿੱਛੇ ਹੱਥ ਬੰਨੀ ਹੋਈ ਮਿਲੀ ਸੀਗੀ। ਸੋ ਉਹਦੇ 'ਚ ਜਿਹੜਾ ਮਨਤੇਜ ਸਿੰਘ ਵੀ ਇੱਕ ਮੁਲਜ਼ਮ ਹੈ, ਜਿਹੜਾ ਕਿ ਉਦੋਂ ਦਾ ਫਰਾਰ ਹੀ ਸੀਗਾ ਔਰ ਪ੍ਰੋਕਲੇਮਡ ਅਫੈਂਡਰ ਵੀ ਅ, ਪਿਛਲੀ ਜਨਵਰੀ ਦੋ ਹਜ਼ਾਰ ਚੌਵੀ ਤੋਂ ਇਹ ਬਣਿਆ ਹੋਇਆ, ਤਿੰਨ ਜਨਵਰੀ ਤੋਂ। ਸੋ ਉਸ ਤੋਂ ਬਾਅਦ ਇਹ ਜਿਹੜਾ ਨਾਰਕੋਟਿਕ ਦੇ ਕੰਮ ਦੇ ਵਿੱਚ ਵੀ ਸ਼ਾਮਲ ਰਿਹਾ ਔਰ ਤਕਰੀਬਨ ਜੇ ਆਪਾਂ ਸਮਝੀਏ ਦੋ ਸਾਲ ਤੋਂ ਜਦੋਂ ਦਾ ਭੱਜਿਆ ਹੋਇਆ ਤੇ ਇਹੀ ਕੰਮ ਕਰ ਰਿਹਾ। ਸੋ ਇਹ ਸਾਡੇ ਜਿਹੜੀ ਟੀਮ ਹੈ, ਹਰਪ੍ਰੀਤ ਸਿੰਘ ਜੀ, ਆਪਣੇ ਮੰਡੇਰ ਸਾਹਿਬ ਡੀਸੀਪੀ ਇਨਵੈਸਟੀਗੇਸ਼ਨ, ਨਵਜੋਤ ਜੀ, ਅ, ਮ- ਆਪਣੇ ਹਰਮਿੰਦਰ ਸਾਡੇ ਏਸੀਪੀ ਸਾਹਿਬ ਔਰ ਅਮੋਲਕ ਅ, ਦੀਪ ਸਾਡੇ ਇੰਸਪੈਕਟਰ ਸੀਆਈਏ ਵਨ ਤੇ ਸਾਰੀ ਇਹਨਾਂ ਦੀ ਟੀਮ, ਇਹਨਾਂ ਨੇ ਬੜੀ ਅੱਛੀ ਇਹ ਕਾਮਯਾਬੀ ਮੈਂ ਇਹਨੂੰ ਸਮਝਦਾ, because ਇਹਨਾਂ ਦੋ ਪਰਪਸ ਸੋਲਵ ਹੋਏ ਆ। ਇੱਕ ਮਰਡਰ ਦਾ ਐਡਾ ਵੱਡਾ ਪ੍ਰੋਕਲੇਮਡ ਅਫੈਂਡਰ ਹੈ ਔਰ ਜਿਹੜਾ ਪਤਾ ਨਹੀਂ ਕਿਸ ਤਰ੍ਹਾਂ ਦੇ ਹੋਰ ਕ੍ਰਾਈਮ ਵੀ ਦੋ ਸਾਲ ਚ ਕੀ ਕਰਦਾ ਰਿਹਾ, ਉਹ ਵੀ ਸਾਰੀ ਅਸੀਂ ਦੇਖਾਂਗੇ। ਜੋ ਮੁੱਢਲੀ ਪੁੱਛਗਿੱਛ 'ਚ ਪਤਾ ਲੱਗੀ ਹੈ ਗੱਲ, ਉਹ ਇਹ ਹੈ ਕਿ ਕ੍ਰਾਸ ਬਾਰਡਰ ਡਰੋਨ ਰਾਹੀਂ, ਜਿੱਦਾਂ ਪਹਿਲਾਂ ਹੁੰਦੀਆਂ ਸਮਗਲਰਸ ਨਾਲ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਲਿੰਕ ਸੀ ਔਰ ਉਹਦੇ ਨਾਲ ਇਹ ਨਾਰਕੋਟਿਕ ਜਿਹੜੇ ਕਨਸਾਈਨਮੈਂਟਸ ਪੁਸ਼ ਕਰਦਾ ਹੈ। ਉਹ ਜਿਹੜਾ ਸਾਰਾ ਇਹਦਾ ਲੇਖਾ ਜੋਖਾ ਹੈ ਦੋ ਸਾਲ ਦਾ, ਉਹ ਸਾਰਾ ਅਸੀਂ ਤਫਤੀਸ਼ 'ਚ ਲੈ ਕੇ ਆ ਰਹੇ ਹਾਂ ਤੇ ਮੈਨੂੰ ਉਮੀਦ ਹੈ ਕਿ ਹੋਰ ਵੀ ਗੱਲਾਂ ਸਾਹਮਣੇ ਆਉਣਗੀਆਂ ਇਸ ਜਦੋਂ ਕਿ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ।
ਤਾਂ ਸਰ, ਇਹਦੇ ਵੱਲੋਂ ਨੌ ਕਿਉਂ ਉਤਾਰੇ ਗਏ ਤੇ ਕਤਲ ਕਿਉਂ ਕੀਤਾ ਗਿਆ ਜੀ ਉਹਦਾ?
ਉਹ ਅਜੇ ਪੁੱਛ ਰਹੇ ਹਾਂ ਜੀ। ਉਹ ਤਾਂ ਬੇਸਿਕਲੀ ਉੱਥੇ ਤਰਨਤਾਰਨ ਪੁਲਿਸ ਨੇ ਦੋ ਨਾਲ ਦੇ ਬੰਦੇ ਫੜ ਲਏ ਸੀਗੇ, ਉਹ ਵੀ ਸਾਰੀ ਅਸੀਂ ਕੋਲੈਬੋਰੇਟ ਕਰਨੀ ਹੈ। ਅਸੀਂ ਤਾਂ ਤੁਹਾਨੂੰ ਤਾਂ ਇਹ ਦੱਸੀਏ ਵੀ ਬੰਦੇ ਦਾ ਇਹੋ ਜਿਹਾ ਪਿਛੋਕੜ ਸੀਗਾ।
ਸਰ, ਇਹਨੂੰ ਜਿੱਦਾਂ
ਸਾਡੇ ਕੋਲ ਤਾਂ ਬੇਸਿਕਲੀ ਨਾਰਕੋਟਿਕ ਦੇ ਉਸ 'ਚ ਹੀ ਇਹ ਅ, ਬੰਦਾ ਕਾਬੂ ਆਇਆ, ਉਹਦੇ 'ਚ ਆਪਾਂ ਪ੍ਰੋਗਰੈਸ ਕਰ ਰਹੇ ਹਾਂ।
ਸਰ, ਨਾਰਕੋਟਿਕ ਤੁਹਾਡਾ ਆਪਰੇਸ਼ਨ ਇਹਨੂੰ ਫੜਨ ਦੇ ਲਈ ਚੱਲ ਰਿਹਾ ਸੀਗਾ ਤੇ ਉਸ ਦੇ ਵਿੱਚ ਇਹਨੇ ਹੋਰ ਕੋਈ ਨਹੀਂ ਕਬੂਲ ਕੀਤਾ ਸਰ ਕਿ ਇੰਨਾ ਇਹ ਹੈਗਾ ਮਾਈਨਰ?
ਮੈਂ ਤਾਂ ਦੱਸ ਰਿਹਾ ਅ, ਤੁਹਾਨੂੰ ਗਗਨ ਜੀ, ਮੈਂ ਕਿਹਾ ਇਹ, ਅ, ਇਹ ਤੇ ਹੋਰ ਵੀ ਆਪਾਂ ਦੋ ਸਾਲ ਦਾ ਪੂਰਾ ਲੇਖਾ ਜੋਖਾ ਇਹ ਤੋਂ ਲੈਣਾ ਹੀ ਪਏਗਾ ਔਰ ਲਵਾਂਗੇ ਆਪਾਂ ਕਿ ਇਹ ਆਫਟਰ ਆਲ ਬੰਦਾ ਪ੍ਰੋਕਲੇਮਡ ਅਫੈਂਡਰ ਬਣਿਆ, ਕਿੰਨੀ ਪੁਲਿਸ ਮਗਰ ਲੱਗੀ ਰਹੀ, ਕਿੱਥੇ ਕਿੱਥੇ ਰਿਹਾ, ਕਿਹੜੇ ਕਿਹੜੇ ਬੰਦਿਆਂ ਨਾਲ ਲਿੰਕ ਰਿਹਾ, ਕਿੰਨੇ ਨੂੰ ਪਨਾਹ ਦਿੱਤੀ। ਉਹ ਸਾਰਾ ਇਨਵੈਸਟੀਗੇਸ਼ਨ ਸਾਡੇ ਵਾਲੀ ਚ ਵੀ ਤੇ ਤਰਨ ਤਾਰਨ ਵਾਲੀ ਦੇ ਵਿੱਚ ਵੀ ਉਹ that investigation the important ਵਿਸ਼ਾ ਰਹੇਗਾ।
ਕ੍ਰਾਸ ਬਾਰਡਰ ਦਾ ਲਿੰਕ ਇਹਦੇ ਕਿਸ ਤਰ੍ਹਾਂ ਸੀਗੇ, ਵੈਲ ਐਸਟੈਬਲਿਸ਼?
ਹਾਂ, ਉਹ ਪਰ ਪਾਕਿਸਤਾਨ ਸਮਗਲਰਸ ਨਾਲ ਹੈਗੇ ਆ ਜੀ ਲਿੰਕ, ਪਤਾ ਲੱਗਿਆ, ਉਸ ਤੇ ਅਸੀਂ ਵਰਕ ਕਰ
ਸਰ, ਵੈਪਨ ਵਰਗਾ ਵੀ ਹੋਇਆ ਸਰ, ਇੱਕ ਇਹ ਵੀ ਨਾਲ ਹੀ।
ਹਾਂ, ਨਹੀਂ, ਇਹ ਦੂਸਰੇ ਨੇ ਜੀ। ਇਹ ਇਸ ਤੋਂ ਇਲਾਵਾ ਸੀਆਈਏ ਵਨ ਦੀ ਟੀਮ ਨੇ ਹੀ ਸਾਡੇ ਸਾਰੇ ਆਫੀਸਰਸ ਦੀ ਸੁਪਰਵਿਜ਼ਨ ਦੇ ਵਿੱਚ ਇਹ ਅ, ਤਿੰਨ ਲੋਕਲ ਕ੍ਰਿਮੀਨਲਸ ਨੇ।